ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਰਚਨਾ ਪੜ੍ਹਾਂਗੇ kala maur ਦੀ ਲਿਖੀ ਹੋਈ। kala maur ਜਿੱਥੇ ਇੱਕ ਗੀਤਕਾਰ ਹੈ, ਉੱਥੇ ਨਾਲ ਨਾਲ ਇੱਕ ਸਿੰਗਰ ਵੀ ਹੈ, ਕਲਾਕਾਰ ਵੀ ਹੈ। ਸੋ ਬੜੇ ਸੋਹਣੇ ਅਲਫਾਜ਼ kala maur ਦੇ ਲਿਖੇ ਨੇ। ਸੋ ਉਹਨਾਂ ਦੀ ਇਸ ਲਿਖਤ ਦੇ ਵਿੱਚ ਦੋ ਗੱਲਾਂ ਦਾ ਜ਼ਿਕਰ ਆਇਆ ਹੈ। ਪਹਿਲੀ ਗੱਲ, ਦੋ ਭਰਾਵਾਂ ਦਾ ਪਿਆਰ। ਉਹ ਦੋ ਭਰਾ ਜਿਨ੍ਹਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈ, ਪਰ ਫਿਰ ਵੀ ਸਮੇਂ ਦੀ ਮਜਬੂਰੀ ਕਾਰਨ ਉਹਨਾਂ ਨੂੰ ਅਲੱਗ-ਅਲੱਗ ਰਹਿਣਾ ਪੈ ਰਿਹਾ ਹੈ। ਛੋਟਾ ਭਰਾ ਪਿੰਡ ਵਿੱਚ ਰਹਿੰਦਾ ਹੈ ਤੇ ਵੱਡਾ ਭਰਾ ਸ਼ਹਿਰ ਰਹਿੰਦਾ ਹੈ ਤੇ ਦੋਨੇ ਭਰਾ ਫੋਨ ਤੇ ਗੱਲ ਕਰ ਰਹੇ ਨੇ। ਕੀ ਕੀ ਗੱਲਾਂ ਕਰ ਰਹੇ ਨੇ, ਆਪਾਂ ਦੇਖਦੇ ਹਾਂ। ਦੂਸਰੀ ਗੱਲ ਜਿਹੜੀ ਹੈ ਉਹ ਪਿੰਡ ਦੇ ਮੋਹ ਦੀ ਕੀਤੀ ਹੈ, ਕਿਉਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿੰਨਾ ਵੀ ਅਸੀਂ ਆਪਣੇ ਪਿੰਡ ਤੋਂ ਦੂਰ ਜਾਂਦੇ ਹਾਂ, ਉਨਾ ਹੀ ਸਾਨੂੰ ਉਸ ਪਿੰਡ ਦਾ ਮੋਹ ਜ਼ਿਆਦਾ ਆਉਂਦਾ ਹੈ। ਸੋ ਇਹੀ ਗੱਲ ਉਹਨਾਂ ਨੇ ਆਪਣੇ ਸ਼ਹਿਰ ਵਿੱਚ ਰਹਿੰਦੇ ਵੱਡੇ ਭਰਾ ਦੇ ਮੂੰਹੋਂ ਅਖਵਾਈ ਹੈ। ਦੋਨਾਂ ਦੇ ਸਵਾਲ ਜਵਾਬ, ਦੋਨਾਂ ਦੀ ਫੋਨ ਤੇ ਹੋਈ ਗੱਲਬਾਤ ਨੂੰ kala maur ਨੇ ਆਪਣੀ ਕਲਮ ਦੇ ਵਿੱਚ ਕਿਵੇਂ ਲਿਖਿਆ ਹੈ, ਆਓ ਆਪਾਂ ਦੇਖਦੇ ਹਾਂ। ਸੋ ਸਭ ਤੋਂ ਪਹਿਲਾਂ ਛੋਟਾ ਭਰਾ ਫੋਨ ਦੇ ਵਿੱਚ ਕਹਿੰਦਾ ਹੈ, ਕਹਿੰਦਾ ਸਤਿ ਸ੍ਰੀ ਅਕਾਲ ਬੁਲਾਵਾਂ ਬਾਈ, ਘਰ ਪਰਿਵਾਰ ਦਾ ਹਾਲ ਸੁਣਾਈ। ਸਤਿ ਸ੍ਰੀ ਅਕਾਲ ਬੁਲਾਵਾਂ ਬਾਈ, ਘਰ ਪਰਿਵਾਰ ਦਾ ਹਾਲ ਸੁਣਾਈ। ਕੀ ਗੱਲ ਫੋਨ ਕਾਲ ਨਹੀਂ ਲਾਈ ਤੇ ਕਦੇ ਪਿੰਡ ਵੀ ਆਇਆ ਨਹੀਂ। ਮੇਰਾ ਜੀ ਜਿਹਾ ਨਹੀਂ ਅੱਜ ਲੱਗਦਾ, ਫੋਨ ਮੈਂ ਤਾਈਓ ਲਾਇਆ ਸੀ। ਬਾਈ ਕਦੋਂ ਮਾਰੇਗਾ ਗੇੜਾ? ਸੋ ਇਹ ਪਿਆਰ ਭਰੀ ਗੱਲ ਸੁਣ ਕੇ ਸ਼ਹਿਰ ਵਿੱਚ ਰਹਿੰਦਾ ਵੱਡਾ ਭਰਾ ਕੀ ਕਹਿੰਦਾ ਹੈ? ਛੋਟੇ ਵੀਰ ਐ ਕਿਰਪਾ ਰੱਬ ਦੀ, ਤੂੰ ਸੁੱਖ ਸਾਂਦ ਸੁਣਾ ਦੇ ਸਭ ਦੀ। ਛੋਟੇ ਵੀਰ ਐ ਕਿਰਪਾ ਰੱਬ ਦੀ, ਤੂੰ ਸੁੱਖ ਸਾਂਦ ਸੁਣਾ ਦੇ ਸਭ ਦੀ। ਕੰਮਾਂ ਕਾਰਾਂ ਵਾਲਾ ਯੱਬ ਵੀ ਮੇਰੀ ਤਾਂ ਮਜਬੂਰੀ ਏ। ਪਿੰਡ ਹਰ ਪਲ ਦਿਲ ਵਿੱਚ ਵਸਦਾ ਏ, ਭਾਵੇਂ ਪੈ ਗਈ ਦੂਰੀ ਏ। ਪਿੰਡ ਹਰ ਪਲ ਦਿਲ ਵਿੱਚ ਵਸਦਾ ਏ, ਭਾਵੇਂ ਪੈ ਗਈ ਦੂਰੀ ਏ। ਕੀ ਗੱਲ ਉਦਾਸ ਕਾਸ ਤੋਂ ਹੋ ਗਿਆ? ਸੋ ਅੱਗੇ ਛੋਟਾ ਭਰਾ ਕਹਿੰਦਾ ਹੈ, ਕਹਿੰਦਾ ਭੂਆ ਭੈਣਾਂ ਅੰਬੋ ਬਾਬਾ, ਭੂਆ ਭੈਣਾਂ ਅੰਬੋ ਬਾਬਾ, ਕਿੱਡਾ ਟੱਬਰ ਸੀ ਬਾਈ ਸਾਡਾ। ਹੁਣ ਤਾਂ ਕੋਲ ਰਹਿ ਗਈਆਂ ਯਾਦਾਂ, ਮਨ ਵਿੱਚ ਦਰਦ ਲੁਕੋ ਲੈਨਾ। ਬੜਾ ਯਾਦ ਆਉਂਦੇ ਆ ਸਾਰੇ, ਮੈਂ ਇਕੱਲਾ ਬਹਿ ਕੇ ਰੋ ਲੈਨਾ। ਬੜਾ ਯਾਦ ਆਉਂਦੇ ਆ ਸਾਰੇ, ਮੈਂ ਇਕੱਲਾ ਬਹਿ ਕੇ ਰੋ ਲੈਨਾ। ਜੀ ਜਾ ਕਦੇ ਕਦੇ ਨਹੀਂ ਲੱਗਦਾ। ਸੋ ਇਹ ਗੱਲ ਸੁਣ ਕੇ ਵੱਡਾ ਭਰਾ ਵੀ ਆਪਣਾ ਉਹ ਸਮਾਂ ਯਾਦ ਕਰਦਾ ਜੋ ਸਾਰਿਆਂ ਨੇ ਇੱਕ ਪਰਿਵਾਰ ਵਿੱਚ ਬੈਠ ਕੇ ਗੁਜ਼ਾਰਿਆ ਹੁੰਦਾ ਹੈ। ਕਹਿੰਦਾ ਬਾਪੂ ਚਾਚਾ ਨਾਜ਼ਮ ਤਾਇਆ, ਮੈਨੂੰ ਭੁੱਲਦੇ ਨਹੀਂ ਭੁਲਾਇਆ। ਬਾਪੂ ਚਾਚਾ ਨਾਜ਼ਮ ਤਾਇਆ, ਮੈਨੂੰ ਭੁੱਲਦੇ ਨਹੀਂ ਭੁਲਾਇਆ। ਚੱਲ ਮੈਂ ਐਤਵਾਰ ਤੱਕ ਆਇਆ, ਮਨ ਵਿੱਚ ਵੀ ਤਨਹਾਈਆਂ ਨੇ। ਆਪਾਂ ਬਹੁਤ ਕਰਨੀਆਂ ਗੱਲਾਂ, ਬਹਿ ਕੇ ਦੋਨਾਂ ਭਾਈਆਂ ਨੇ। ਆਪਾਂ ਬਹੁਤ ਕਰਨੀਆਂ ਗੱਲਾਂ, ਬਹਿ ਕੇ ਦੋਨਾਂ ਭਾਈਆਂ ਨੇ। ਨਾ ਤੂੰ ਡੋਲ ਹੌਸਲਾ ਰੱਖੀਂ। ਸੋ ਵੱਡੇ ਭਰਾ ਦੇ ਪਿੰਡ ਆਉਣ ਦੀ ਖਬਰ ਸੁਣ ਕੇ ਛੋਟੇ ਭਾਈ ਨੂੰ ਚਾਅ ਚੜ੍ਹ ਜਾਂਦਾ ਹੈ ਤੇ ਆਪਣੇ ਨਾਲ ਬੈਠੇ ਬਿੰਦਰ ਵੱਲ ਸੰਕੇਤ ਕਰਕੇ ਕਹਿੰਦਾ ਹੈ, ਓਕੇ ਹੁਕਮ ਜੋ ਵੱਡੇ ਬਾਈ, ਵੇਖੀਂ ਆਉਣਾ ਨਾ ਭੁੱਲ ਜਾਈਂ। ਓਕੇ ਹੁਕਮ ਜੋ ਵੱਡੇ ਬਾਈ, ਦੇਖੀਂ ਆਉਣਾ ਨਾ ਭੁੱਲ ਜਾਈਂ। ਮੈਂ ਵੀ ਪਾਣੀ ਜਾਨਾ ਲਾਈ, ਅੱਜ ਕੱਸੀ ਦੀ ਵਾਰੀ ਐ। ਚਾਹ ਗੁੜ ਦੀ ਬਿੰਦਰ ਨੇ ਧਰ ਲਈ, ਪੀਣ ਦੀ ਫੁੱਲ ਤਿਆਰੀ ਐ। ਚਾਹ ਗੁੜ ਦੀ ਬਿੰਦਰ ਨੇ ਧਰ ਲਈ, ਪੀਣ ਦੀ ਫੁੱਲ ਤਿਆਰੀ ਐ। ਬਾਕੀ ਮਿਲ ਕੇ ਆ ਗੱਲ ਕਰਦੇ। ਸੋ ਅਖੀਰ ਦੇ ਵਿੱਚ ਵੱਡਾ ਭਰਾ ਕਹਿੰਦਾ ਹੈ, ਜੀ ਜਾ ਕਰਦਾ ਰਹਿੰਦਾ ਮੇਰਾ, ਮੈਨੂੰ ਆਉਂਦਾ ਯਾਦ ਬਥੇਰਾ। ਜੀ ਜਾ ਕਰਦਾ ਰਹਿੰਦਾ ਮੇਰਾ, ਮੈਨੂੰ ਆਉਂਦਾ ਯਾਦ ਬਥੇਰਾ। ਲਾ ਕੇ ਆਵਾਂ ਪਿੰਡ ਦਾ ਗੇੜਾ, ਰੋਜ਼ ਵਿਉਂਤ ਬਣਾਵਾਂ ਮੈਂ। ਮੇਰੇ ਸੋਹਣੇ ਪਿੰਡ ਦੀ ਮਿੱਟੀ ਨੂੰ ਚੁੱਕ ਮੱਥੇ ਲਾਵਾਂ ਮੈਂ। ਮੇਰੇ ਸੋਹਣੇ ਪਿੰਡ ਦੀ ਮਿੱਟੀ ਨੂੰ ਚੁੱਕ ਮੱਥੇ ਲਾਵਾਂ ਮੈਂ। ਦਿਲ ਤੋਂ ਸਜਦਾ ਕਰਾਂ ਮੈਂ ਪਿੰਡ ਨੂੰ। ਤਾਂ ਇਹਨਾਂ ਨੂੰ ਵੱਡਾ ਭਰਾ ਛੋਟੇ ਭਰਾ ਕੋਲ ਪਿੰਡ ਪਹੁੰਚ ਜਾਂਦਾ ਹੈ ਤਾਂ ਛੋਟਾ ਭਰਾ ਕਹਿੰਦਾ ਹੈ, welcome ਦਿਲ ਤੋਂ ਆ ਬਾਈ ਤੇਰਾ। ਵੱਡਾ ਕਹਿੰਦਾ, ਚੜ੍ਹਿਆ ਮੈਨੂੰ ਚਾਅ ਬਥੇਰਾ। ਰੱਖੇ ਦਾਤਾ ਸਭ ਤੇ ਮਿਹਰਾਂ ਜੋ ਪਰਦੇਸੀ ਵਸਦੇ ਨੇ। ਆਪਣੇ ਤਾਂ ਆਪਣੇ ਹੁੰਦੇ, ਗੀਤ ਕਾਲੇ ਦੇ ਦੱਸਦੇ ਨੇ। ਆਪਣੇ ਤਾਂ ਆਪਣੇ ਹੁੰਦੇ, ਗੀਤ ਮੌੜ ਦੇ ਦੱਸਦੇ ਨੇ। ਸੋ ਬਹੁਤ ਹੀ ਖੂਬਸੂਰਤ ਰਚਨਾ ਜੀ kala maur ਨੇ ਲਿਖੀ ਹੈ। ਦੋ ਭਰਾਵਾਂ ਦੀ ਗੱਲ ਕੀਤੀ ਹੈ ਤੇ ਵੱਡੇ ਭਰਾ ਦਾ ਪਿੰਡ ਪ੍ਰਤੀ ਅਥਾਹ ਪਿਆਰ ਮੁਹੱਬਤ ਦਰਸਾਇਆ ਹੈ। ਸੋ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਮੇਂ ਮੁਤਾਬਕ ਹਰ ਕੋਈ ਬਦਲ ਜਾਂਦਾ ਹੈ, ਪਰ ਜਿੱਥੇ ਵੀ ਕਿਤੇ ਆਪਣੇ ਖੜ੍ਹ ਜਾਂਦੇ ਨੇ, ਆਪਣੇ ਸਕੇ ਭਰਾ ਖੜ੍ਹ ਜਾਂਦੇ ਨੇ, ਉੱਥੇ ਕੋਈ ਹੋਰ ਨਹੀਂ ਖੜ੍ਹਦਾ। ਤੇ ਭਰਾਵਾਂ ਦਾ ਪਿਆਰ ਸਿਰਫ ਮਹਿਸੂਸ ਕਰਨ ਵਾਲੀ ਗੱਲ ਹੈ। ਚੰਗੀ ਕਿਸਮਤ ਵਾਲੇ ਨੇ ਜਿਨ੍ਹਾਂ ਨੂੰ ਆਪਣੇ ਭਰਾਵਾਂ ਦਾ ਪਿਆਰ ਮਿਲਦਾ ਹੈ, ਤੇ ਜਿਨ੍ਹਾਂ ਭਰਾਵਾਂ ਦੇ ਵਿੱਚ ਤਰੇੜਾਂ ਪਈਆਂ ਨੇ, ਜਿਨ੍ਹਾਂ ਭਰਾਵਾਂ ਦੇ ਵਿੱਚ ਵੈਰ ਪਏ ਨੇ, ਉਹਨਾਂ ਵਰਗਾ ਬਦਕਿਸਮਤ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਪਿਆਰੀ ਲੱਗੀ ਹੋਵੇਗੀ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਦਿੱਤੇ ਨੰਬਰ ਤੇ ਸੁਰ ਸਿਮਰਨ ਸਟੂਡੀਓ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।